ਜਿੱਦਾਂ ਭਗਾਨਾ।
ਲਗਾਤਾਰ ਮਾਰ।
ਓਏ, ਇਹਨੂੰ ਪਹਿਲਾਂ ਮੂੰਹ 'ਚ ਪਾ।
ਉਹ ਮੂੰਹ ਚ ਪਾ।
ਪਹਿਲਾਂ ਮੂੰਹ 'ਚ ਪਾ। ਇਹ ਹੁਣ ਉਹ ਬੰਦ ਕਰ ਮੂੰਹ। ਉਹ ਮੂੰਹ ਬੰਦ ਕਰ ਬਾਬਾ, ਹੁਣ ਮਾਰ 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 ਮਾਰ।
ਲੰਮੇ ਲੰਮੇ ਚਲਾ।
30 मानना है।
ਐ ਫੂਕ।
आप
ਆਰਾਮ ਨਾਲ।
ਆਰਾਮ ਨਾਲ।
ਪਾ ਚੱਲ, ਮਾਰ ਫੂਕ, ਮਾਰ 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 ਮਾਰ।
ਯਾਰ, ਤੂੰ ਫੂਕ ਬਾਹਰ ਨੂੰ ਕਿਉਂ ਨਹੀਂ ਮਾਰਦਾ? ਤੈਨੂੰ ਜਿਹੜੀ ਚੀਜ਼ ਕੰਮ ਦੇ ਚੈੱਕ ਦੀ ਕਹਿੰਦੇ, ਬਾਹਰ ਨਿਕਲ ਜਾ। ਆ ਜਾ। ਉਹ ਚੈਕਿੰਗ ਚੱਲ ਰਹੀ ਹੈ ਸਪੈਸ਼ਲ। ਕਿਉਂ ਐਕਸੀਡੈਂਟ ਨੂੰ ਬਚਾਉਣ ਲਈ ਇੱਕ ਸ਼ਰਾਬ ਦਾ ਚਲਾਨ ਤੇ ਦੂਸਰੇ ਇਸ ਤਰ੍ਹਾਂ ਦਾ ਕੋਈ ਹੁੱਲੜਬਾਜ਼ ਫਿਰਦੇ ਆ, ਉਹਨਾਂ ਦੇ ਚਲਾਨ ਵੱਧ ਤੋਂ ਵੱਧ ਕੀਤੇ ਜਾ ਰਹੇ ਨੇ।
ਨਵੇਂ ਸਾਲ ਦੇ ਮੌਕੇ ਹੁੱਲੜਬਾਜ਼ੀ ਕਰਨ ਵਾਲੇ ਤੇ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਦੇ ਪੰਜਾਬ ਪੁਲਿਸ ਨੇ ਕੀਤੇ ਮੋਟੇ-ਮੋਟੇ ਚਲਾਨ। ਤੁਹਾਨੂੰ ਦੱਸ ਦਈਏ ਕਿ ਅੱਜ ਖਰੜ ਪੁਲਿਸ ਦੇ ਵੱਲੋਂ ਨਵੇਂ ਸਾਲ ਨੂੰ ਲੈ ਕੇ ਨਾਕਾਬੰਦੀ ਕੀਤੀ ਹੋਈ ਹੈ, ਕਿਉਂਕਿ ਲੋਕ ਅਜੇ ਵੀ ਨਵਾਂ ਸਾਲ ਮਨਾਉਣ ਦੇ ਲਈ ਚੰਡੀਗੜ੍ਹ ਗਏ ਹੋਏ ਨੇ ਤੇ ਉੱਥੋਂ ਫਿਰ ਸ਼ਰਾਬ ਪੀ ਕੇ ਗੱਡੀ ਚਲਾਉਣ ਸਮੇਂ ਅੱਤ ਕਰਦੇ ਨੇ ਤੇ ਦੂਜੇ ਦੀ ਜਾਨ ਨੂੰ ਵੀ ਜੋਖਿਮ ਦੇ ਵਿੱਚ ਪਾਉਂਦੇ ਨੇ। ਤੇ ਇਸੇ ਨੂੰ ਲੈ ਕੇ ਅੱਜ ਖਰੜ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਪੁਲਿਸ ਦੇ ਵੱਲੋਂ ਗੱਡੀਆਂ ਵਾਲਿਆਂ ਨੂੰ ਰੋਕ ਕੇ ਉਹਨਾਂ ਨੂੰ ਸਮਝਾਇਆ ਵੀ ਗਿਆ ਕਿ ਨਵੇਂ ਸਾਲ ਨੂੰ ਲੈ ਕੇ ਹੁੱਲੜਬਾਜ਼ੀ ਨਾ ਕਰਿਓ, ਇਹ ਨਾ ਹੋਵੇ ਕਿ ਤੁਹਾਨੂੰ ਨਵੇਂ ਸਾਲ ਦਾ ਪਹਿਲਾ ਦਿਨ ਥਾਣੇ ਅੰਦਰ ਬਿਤਾਉਣਾ ਹੋਵੇ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਗੱਡੀਆਂ ਰੋਕ ਕੇ ਚੈਕਿੰਗ ਵੀ ਕੀਤੀ ਗਈ ਹੈ ਕਿ ਕਿਤੇ ਤੁਸੀਂ ਸ਼ਰਾਬ ਪੀ ਕੇ ਗੱਡੀ ਤਾਂ ਨਹੀਂ ਚਲਾ ਰਹੇ, ਤੇ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ ਤਾਂ ਉਹਨਾਂ ਦੇ ਮੋਟੇ-ਮੋਟੇ ਚਲਾਨ ਵੀ ਕੀਤੇ ਨੇ।
ਲੰਮੀ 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 ਲੰਮੀ।
ਜਿੱਦਾਂ ਭਗਾਨਾ ਬੋਲਦੀ ਦਾ।
ਹਾਂ, ਅੱਗੇ ਬਾਹਰ ਨਹੀਂ ਛੱਡਣਾ ਐ ਨਹੀਂ ਐ ਬੱਚਾ।
ਜਿੱਦਾਂ ਭਗਾਨਾ ਫਲਾਈ ਦਾ।
ਹਾਂ, ਬੁੱਕਰ ਐ ਨੀ, ਆ।
अरे जनाब, मानना है
ਐ ਫੂਕ।
आप खड़े हो जनाब।
ਨਾ ਨਾ ਬੱਚੂ, ਲੰਮਾ ਲੰਮੇ ਲੰਮੇ।
ਜਿੱਦਾਂ ਭਗਾਨਾ।
ਲਗਾਤਾਰ ਮਾਰ।
ਓਏ, ਇਹਨੂੰ ਪਹਿਲਾਂ ਮੂੰਹ 'ਚ ਪਾ।
ਉਹ ਮੂੰਹ ਚ ਪਾ।
ਪਹਿਲਾਂ ਮੂੰਹ 'ਚ ਪਾ। ਇਹ ਹੁਣ ਉਹ ਬੰਦ ਕਰ ਮੂੰਹ। ਉਹ ਮੂੰਹ ਬੰਦ ਕਰ ਬਾਬਾ, ਹੁਣ ਮਾਰ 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 ਮਾਰ।
ਲੰਮੇ ਲੰਮੇ ਚਲਾ।
बस जनाब, वो लिया ही क्या है?
ਬੱਚੂ, ਉਹ ਲੰਮੇ।
ਨਖਰੇ ਨਾ ਕਰ, ਪਹਿਲਾਂ ਸੁਣ ਲਾ। ਜਿੱਦਾਂ ਭਗਾਨਾ ਬਣਾਈ ਇੱਦਾਂ।
अरे जनाब, वो लिया ही।
ਇਹ ਤਾਂ ਨਖਰੇ ਘੱਟ ਕਰਦਾ।
अरे देखो जी, मानना है ये सारी बात है।
ਦਾ ਕੰਮ ਉਹ ਕਰੋ।
ਉਹ ਪੁੱਤ, ਜਿਹੜੀ ਗੱਲ ਆਰਾਮ ਨਾਲ।
ਇੱਕ ਮਿੰਟ ਛੱਡ ਦੇ ਯਾਰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸੁਣ ਬੱਚੂ, ਇਹ ਬੱਚੂ, ਇਹ ਬੱਚੂ, ਸੁਣ ਲੈ ਗੱਲ, ਐ ਕਰਨਾ ਹੈ।
जनाब, आप देखो, आपने ज्यादा ज्ञान है आपने।
ਮੂੰਹ ਹੀ ਬਾਹਰ
कंपटीशन चल रहा है इधर तो।
जनाब, बस आपने ज्ञान है, हमने
ਉਹ ਇਹਦਾ ਪੀਤੀ ਨੇ ਕਿਹਾ ਪੀਤੀ ਆ।
अच्छा, ये बताइए, ये सबके मुंह में डालते हैं क्या?
हम देखो जी, आप बस ये देखो जनाब, खड़े हैं हमने, देखो जनाब, आपसे बड़ा कोई
ਉਹ ਕੋਈ ਗੱਲ ਨਹੀਂ, ਕਿਹਾ ਪੀਤੀ ਆ।
ਇੱਕ ਮਿੰਟ, ਥੋੜੀ ਪੀਤੀ ਹੈ ਕਿ ਨਹੀਂ ਪੀਤੀ?
हाँ।
ਪੀਤੀ ਆ, ਸਮੈਲ ਆ ਰਹੀ ਹੈ।
ਨਹੀਂ ਪੀਤੀ। ਇੱਕ ਮਿੰਟ, ਇੱਕ ਮਿੰਟ ਯਾਰ, ਤੂੰ ਕਿਉਂ ਬੋਲੀ ਜਾਂਦਾ?
सच्चाई है, पीती है।
ਇੱਕ ਮਿੰਟ, ਤੂੰ ਕਿਉਂ ਬੋਲੀ ਜਾਂਦਾ?
कम पिया है।
ਹਾਂ।
देखो, झूठ बोलना जरूरी नहीं है। देखो जनाब, झूठ बोलने का कोई मतलब ही नहीं यार है।
ਆ ਲੈ ਹੁਣ ਮੇਰੇ।
ਪਹਿਲਾਂ ਮੂੰਹ ਹੀ ਪਾ ਪਹਿਲਾਂ ਆਰਾਮ ਨਾਲ।
ਆਰਾਮ ਨਾਲ।
ਪਾ, ਚੱਲ ਮਾਰ ਫੂਕ, ਮਾਰ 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 ਮਾਰ।
ਯਾਰ, ਤੂੰ ਫੂਕ ਬਾਹਰ ਨੂੰ ਕਿਉਂ ਨਹੀਂ ਮਾਰਦਾ? ਉੱਚ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਐਸਪੀ ਟ੍ਰੈਫਿਕ ਸਾਹਿਬ ਵੱਲੋਂ ਸਪੈਸ਼ਲ ਨਾਕੇਬੰਦੀ ਕੀਤੀ ਗਈ ਹੈ, ਜੋ ਲਗਾਤਾਰ ਚੱਲਦੀ ਰਹੇਗੀ। ਨਵੇਂ ਸਾਲ ਦੇ ਦੇਖਦੇ ਹੋਏ ਜੋ ਇੱਥੇ ਕੋਈ ਕਿਸੇ ਤਰ੍ਹਾਂ ਦੀ ਘਟਨਾ ਨਾ ਵਾਪਰੇ, ਕੋਈ ਐਕਸੀਡੈਂਟ ਨੂੰ ਬਚਾਉਣ ਲਈ ਇੱਕ ਸ਼ਰਾਬ ਦਾ ਚਲਾਨ ਤੇ ਦੂਸਰੇ ਇਸ ਤਰ੍ਹਾਂ ਦਾ ਕੋਈ ਹੁੱਲੜਬਾਜ਼ ਫਿਰਦੇ ਆ, ਉਹਨਾਂ ਦੇ ਚਲਾਨ ਵੱਧ ਤੋਂ ਵੱਧ ਕੀਤੇ ਜਾ ਰਹੇ ਨੇ ਤੇ
तो ਟੋਟਲ ਅੱਜ ਕਿੰਨੇ ਹੋਏ ਜੀ?
ਹੁਣ ਤੱਕ ਇਹਨਾਂ ਕਿ ਅਸੀਂ 8 ਚਲਾਨ ਕਰਤੇ, ਜੋ 8 ਵਜੇ ਤੋਂ ਲੈ ਕੇ, ਤੇ ਇੱਕ ਸ਼ਰਾਬ ਦਾ ਕੀਤਾ ਹੈ, ਤੇ ਇਸ ਤੋਂ ਬਾਅਦ ਜਿਵੇਂ ਟ੍ਰਿਪਲ ਰਾਈਡਿੰਗ ਇਸ ਤਰ੍ਹਾਂ ਦੇ ਵੀ ਚਲਾਨ ਕਰ ਰਹੇ ਆ। ਉਦੋਂ ਦਿਨੇ ਜੋ ਚਲਾਨ ਕੀਤੇ ਉਹ ਵੱਖਰੇ ਸੀ। ਗੁਰੂ ਘਰ ਜਾਣ ਅਤੇ ਇੱਕ ਪ੍ਰਣ ਕਰਨ ਵੀ ਅਸੀਂ ਨਵੇਂ ਸਾਲ ਤੇ ਆਪ ਨੂੰ ਸ਼ੁੱਧ ਬਣਾ ਕੇ ਚੱਲਣਾ ਹੈ, ਕੋਈ ਨਸ਼ੇ ਪੱਤੇ ਤੋਂ ਰਹਿਤ ਰਹਿਣਾ ਹੈ ਤੇ ਜੋ ਟ੍ਰੈਫਿਕ ਨੂੰ ਵਿਘਨ ਕੋਈ ਪਵੇ ਨਾ, ਸ਼ਰਾਬ ਪੀ ਕੇ ਨਹੀਂ ਚਲਾਵਾਂਗੇ, ਗੱਡੀ ਨਹੀਂ ਚਲਾਉਣੀ ਤੇ ਇਸ ਤਰ੍ਹਾਂ ਦਾ ਕਿਸੇ ਤਰ੍ਹਾਂ ਦਾ ਕੋਈ ਅਗਲੇ ਨਵਾਂ ਸਾਲ ਬਹੁਤ ਖੁਸ਼ੀਆਂ ਭਰਾ।